ਬਾਈ ਜੀ, ਰਾਜੇ ਦਾ ਕਿਲ੍ਹਾ ਜਿਹੜਾ ਬੜਾ ਮਜ਼ਬੂਤ ਸੀ ਤੇ ਕੋਈ ਉਹਨੂੰ ਮਤਲਬ ਹਿਲਾ ਨਹੀਂ ਸਕਦਾ ਸੀ, ਤੇ ਤੁਸੀਂ ਉਹ ਰਾਜੇ ਦਾ ਕਿਲ੍ਹਾ ਕਿਵੇਂ ਢਾਉਣ ਦੇ ਵਿੱਚ ਕਾਮਯਾਬ ਹੋਏ?
ਬਾਈ ਜੀ, ਜਿਹੜਾ ਉਹਦਾ ਸੁਭਾਅ ਹੈ, ਜਿਵੇਂ ਤੁਸੀਂ ਕਿਹਾ, ਉਹਨੂੰ ਹੰਕਾਰ ਹੀ ਇਸ ਗੱਲ ਦਾ ਬੜਾ ਸੀਗਾ ਵੀ ਮੇਰਾ ਕਿਲ੍ਹਾ ਕੋਈ ਢਾਹ ਨਹੀਂ ਸਕਦਾ। ਬਾਈ ਜੀ ਹੋਰਾਂ ਦੇ ਪਰਿਵਾਰ ਬਾਰੇ ਜਿੰਨਾ ਵੀ ਤੁਸੀਂ ਸਾਰੇ ਸੱਜਣ ਖੜ੍ਹੇ ਹੈ, ਨਿੱਘੇ ਸੁਭਾਅ ਦੇ, ਮਿੱਠ ਬੋਲੜੇ ਔਰ ਹਲੀਮੀ ਨਾਲ ਹਰੇਕ ਬੰਦੇ ਨਾਲ ਵਿਚਰੇ ਹੈ। ਹੱਥ ਨਹੀਂ ਖੋਲ੍ਹੇ ਤੇ ਉਹਨੇ ਹੱਥ ਕੱਢੇ ਨਹੀਂ ਬਾਹਰ। ਐਂ ਖੜ੍ਹ ਕੇ ਢਾਕਾਂ ਤੇ ਹੱਥ ਧਰ ਕੇ ਸਾਰਾ ਇਲੈਕਸ਼ਨ ਲੜਿਆ ਉਸ ਬੰਦੇ ਨੇ, ਕਿਸੇ ਬੰਦੇ ਦੀ ਮਿੰਨਤ ਨਹੀਂ ਕੀਤੀ। ਬਾਈ ਜੀ ਹੋਰਾਂ ਨੇ ਘਰ ਘਰ ਜਾ ਕੇ ਬੇਨਤੀ ਕੀਤੀ ਵੀ ਸਾਨੂੰ ਮੌਕਾ ਦਿਓ, ਤਾਂ ਲੋਕਾਂ ਨੇ ਇਹਨਾਂ ਦੀ ਗੱਲ ਤੇ ਵਿਸ਼ਵਾਸ ਕੀਤਾ, ਕਿਉਂਕਿ ਇਹ ਪਰਿਵਾਰ ਪਿਛਲੇ 30-40 ਸਾਲਾਂ ਤੋਂ, ਉਦੋਂ ਵੀ ਪਹਿਲਾਂ ਤੋਂ ਗਿੱਦੜਬਾਹਾ ਵਿੱਚ ਰਹਿ ਰਿਹਾ ਤੇ ਲੋਕਾਂ 'ਚ ਵਿਚਰ ਰਿਹਾ ਤੇ ਇਹਨਾਂ ਤੇ ਲੋਕ ਯਕੀਨ ਕਰਦੇ ਆ।
ਅਸੀਂ ਇੱਕ ਦੋ ਦਿਨ ਪਹਿਲਾਂ ਆਏ ਸੀ ਪਿੰਡਾਂ ਦੇ ਵਿੱਚ, ਬਾਈ ਜੀ ਦੇ ਕਈ ਵਾਰੀ ਅਸੀਂ ਇੰਟਰਵਿਊ ਵੀ ਕਰ ਚੁੱਕੇ ਹਾਂ, ਪਰ ਬਾਈ ਜੀ ਬਹੁਤੇ ਕੋਈ ਕੌਨਫੀਡੈਂਟ ਨਹੀਂ ਸੀ। ਉਹ ਸਾਨੂੰ ਪੁੱਛਦੇ ਸੀ ਵੀ ਕੀ ਹਾਲ ਆ ਮੇਰਾ ਪਿੰਡਾਂ ਦੇ ਵਿੱਚ, ਤੁਸੀਂ ਦੱਸੋ ਵੀ। ਅਸੀਂ ਕਿਹਾ ਜੀ ਤੁਸੀਂ ਦੱਸੋ, ਕਹਿੰਦੇ ਤੁਸੀਂ ਦੱਸੋ ਵੀ ਪਿੰਡ ਤੋਂ ਤੁਹਾਨੂੰ ਜ਼ਿਆਦਾ ਪਤਾ ਹੈ। ਵੀ ਕੌਨਫੀਡੈਂਟ ਤਾਂ ਇੰਨਾ ਹੈ ਨਹੀਂ ਸੀ ਬਾਈ ਜੀ ਨੂੰ, ਫਿਰ ਵੀ 22,000 ਦੀ ਲੀਡ, ਐਡੀ ਵੱਡੀ ਲੀਡ, ਵੀ ਇਹ ਕੀ ਕਰਿਸ਼ਮਾ ਕੀ ਹੋਇਆ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕੌਨਫੀਡੈਂਟ ਨਹੀਂ ਸੀ। ਕੈਂਡੀਡੇਟ ਨੂੰ ਹਮੇਸ਼ਾ ਹੁੰਦਾ ਵੀ ਜਿੱਥੋਂ ਵੀ ਮੈਨੂੰ ਜਾਣਕਾਰੀ ਮਿਲੇ ਮੈਂ ਲਵਾਂ। ਇਸ ਕਰਕੇ ਉਹਨਾਂ ਨੂੰ ਜੋ ਵੀ ਮਿਲਦਾ ਸੀ ਉਹਨਾਂ ਤੋਂ, ਹੁਣ ਜਿਵੇਂ ਤੁਸੀਂ ਪਿੰਡ-ਪਿੰਡ ਜਾਂਦੇ ਹੋ, ਤੁਹਾਨੂੰ ਵੱਧ ਜਾਣਕਾਰੀ ਹੁੰਦੀ ਹੈ ਵੀ ਇਹ ਮੈਨੂੰ ਕੋਈ ਗੱਲ ਦੱਸਣ, ਜੇ ਸਾਡੇ 'ਚ ਕਮੀ ਹੈ ਤਾਂ ਸਾਹਮਣੇ ਆਵੇ ਤਾਂ ਅਸੀਂ ਉਹ ਕਮੀ ਨੂੰ ਦੂਰ ਕਰ ਲਈਏ। ਕੋਈ ਐ ਨਹੀਂ ਸੀ ਵੀ ਉਹਨਾਂ ਨੂੰ ਕੋਈ ਘਬਰਾਹਟ ਸੀ ਕਿਸੇ ਕਿਸਮ ਦੀ। ਸੋ ਬੜੀ ਹੀ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਿਆ। ਪੁੱਛਿਆ ਤਾਂ ਸਾਰਿਆਂ ਨੂੰ ਜਾਂਦਾ, ਜਿੰਨੇ ਬੰਦੇ ਵੀ ਬਾਈ ਜੀ ਨੂੰ ਮਿਲਣ ਆਉਂਦੇ ਸੀ, ਕੋਈ ਮੁਲਾਜ਼ਮ ਆ ਗਏ, ਕੋਈ ਪ੍ਰੈਸ ਵਾਲੇ ਵੀਰ ਆ ਗਏ, ਸੋਸ਼ਲ ਮੀਡੀਆ ਵਾਲੇ ਆ ਗਏ, ਉਹਨਾਂ ਨੂੰ ਬੇਸ਼ੱਕ ਉਹਨਾਂ ਨੂੰ ਕੋਈ ਲੱਗਦਾ ਹੋਵੇ ਵੀ ਕੋਈ ਘਬਰਾਹਟ ਹੈ, ਘਬਰਾਹਟ ਵਾਲੀ ਐਸੀ ਕੋਈ ਗੱਲ ਨਹੀਂ ਸੀ। ਮਾਰਜਨ ਹੀ ਦੱਸਦਾ ਤੁਹਾਨੂੰ ਵੀ ਕਿਵੇਂ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਸੀ ਤੇ ਘਬਰਾਹਟ ਕਾਹਦੀ ਹੋਣੀ ਸੀ।
12 ਸਾਲ ਬਾਅਦ ਜਿੱਤ ਮਿਲੀ ਹੈ, ਕਿੰਨੀ ਕੁ ਤੁਹਾਡੇ 'ਚ ਖੁਸ਼ੀ ਹੈ ਤੇ ਵਰਕਰਾਂ ਦੇ ਵਿੱਚ ਤੇ ਤੁਹਾਡੇ ਮਤਲਬ ਪਰਿਵਾਰ ਦੇ ਜਿਹੜੇ ਮੈਂਬਰ ਹੈ ਉਹਨਾਂ ਵਿੱਚ ਕਿੰਨੀ ਖੁਸ਼ੀ ਅੱਜ?
ਬੜੀ, ਜੋ 10-12 ਸਾਲ ਤੋਂ ਆਪਾਂ ਕੋਈ ਚੀਜ਼ ਉਡੀਕਦੇ ਆ ਤੇ ਮਿਲਦੀ ਹੈ ਜੀ, ਉਹਦਾ ਹੁਣ ਕੋਈ ਖੁਸ਼ੀ ਦਾ ਟਿਕਾਣਾ ਨਹੀਂਗਾ ਤੇ ਨਾ ਹੀ ਆਪਾਂ ਦੱਸ ਸਕਦੇ ਆ, ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤੀ ਜਾ ਸਕਦੀ ਵੀ ਕਿੰਨੀ ਸਾਡੇ ਵਰਕਰਾਂ 'ਚ ਸਾਰਿਆਂ 'ਚ ਉਤਸ਼ਾਹ ਹੈ ਜੀ।
ਸ਼ਹਿਰੀ ਲੋਕ, ਜਿਹੜੇ ਸ਼ਹਿਰੀ ਲੋਕ ਅਸੀਂ ਦੁਕਾਨਾਂ ਦੇ ਵਿੱਚ ਵੜ ਵੜ ਕੇ ਜਾ ਕੇ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਸਾਡੇ ਕੋਲੇ ਵੀਡੀਓ ਵੀ ਪਈਆਂ।
ਠੀਕ ਹੈ ਜੀ।
ਪਰ ਸ਼ਹਿਰੀ ਲੋਕ ਬਹੁਤਾ ਕੋਈ ਦੱਸਣ ਨੂੰ ਤਿਆਰ ਨਹੀਂ ਸੀ। ਉਹ ਕਹਿੰਦੇ ਸਾਰੇ ਇੱਕੋ ਜਿਹੇ ਯਾਰ, ਸਾਰੇ ਤੁਸੀਂ ਸਾਡਾ ਖਹਿੜਾ ਛੱਡੋ ਵੀ ਅਸੀਂ ਦੁਕਾਨਦਾਰ ਹਾਂ, ਅਸੀਂ ਇਹ ਗੱਲ ਨਹੀਂ ਕਹਿ ਸਕਦੇ।
ਸ਼ਹਿਰ ਦੇ ਵਪਾਰੀ ਬੰਦੇ ਆ ਜੀ, ਵਪਾਰਕ ਬੰਦੇ ਆ, ਉਹਨਾਂ ਕੋਲੇ ਹਰੇਕ ਪਾਰਟੀ ਦੇ ਨੁਮਾਇੰਦੇ ਨੇ ਜਾਂ ਵਰਕਰ ਨੇ ਜਾਣਾ ਹੈ ਜੀ। ਇਸ ਕਰਕੇ ਉਹ ਖੁੱਲ੍ਹ ਕੇ ਗੱਲ ਨਹੀਂ ਦੱਸ ਸਕਦੇ। ਉਹਨਾਂ ਦੇ ਜੋ ਦਿਲ 'ਚ ਸੀ ਉਹ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ।
ਇਹ ਮਤਲਬ ਰਾਜਾ ਵੜਿੰਗ ਤਿੰਨ ਵਾਰੀ ਇੱਥੋਂ ਜਿੱਤ ਗਿਆ, ਲੁਧਿਆਣੇ ਜਾ ਕੇ ਫੇਰ ਉਹ ਜਿੱਤ ਗਿਆ, ਫੇਰ ਮਤਲਬ ਇਹ ਉਹਨੂੰ ਇਸ ਤਰ੍ਹਾਂ ਅਸੀਂ ਸਮਝਦੇ ਹਾਂ ਵੀ ਕੋਈ ਹਰਾਉਣ ਵਾਲਾ ਨਹੀਂ ਜੰਮਿਆ ਸੀ। ਉਹ ਆਪਦੇ ਆਪ ਨੂੰ ਇੰਨਾ ਕੌਨਫੀਡੈਂਟ ਸੀ ਵੀ ਮੈਨੂੰ ਕੋਈ ਹਰਾਉਣ ਵਾਲਾ ਨਹੀਂ ਜੰਮਿਆ। ਤੇ ਪਹਿਲਾਂ ਇਸ ਤਰ੍ਹਾਂ ਲੱਗਦਾ ਵੀ ਸੀ, ਕਿਉਂਕਿ ਜਿਹੜੀ ਅਕਾਲੀ ਦਲ ਦੀ ਵੋਟ ਸੀ, ਉਹ ਲੱਗਦਾ ਸੀ ਵੀ ਮਨਪ੍ਰੀਤ ਨੂੰ ਪਊਗੀ, ਪਰ ਉਹ ਸਾਰੀ ਡਾਈਵਰਟ ਹੋ ਕੇ ਇਹਨਾਂ ਨੂੰ ਪੈ ਗਈ। ਉਹਨਾਂ ਨਾਲ ਕੋਈ ਗੰਢ ਤੁੱਪ ਹੋਈ ਕਿ ਕਿਵੇਂ ਕਿਵੇਂ ਉਹ ਪੈ ਗਈ?
ਨਹੀਂ ਜੀ, ਗੰਢ ਤੁੱਪ ਨਹੀਂ। ਜਦੋਂ ਬੰਦੇ ਨੂੰ ਕੋਈ ਚੀਜ਼ ਸੌਖੀ ਮਿਲੀ ਹੋਵੇ ਤਾਂ ਉਹਨੂੰ ਇਹ ਲੱਗਦਾ ਹੈ ਵੀ ਜਿੱਤਣਾ ਸੌਖਾ ਹੈ। ਪਰਿਵਾਰ ਪਾਟਿਆ ਸੀ ਜਦੋਂ ਪਹਿਲੀ ਵਾਰ ਮੌਕਾ ਉਦੋਂ ਮਿਲਿਆ, ਕਿਉਂ ਵੀ ਉਦੋਂ ਹੀ ਮਿਲਿਆ ਸੀ ਭਾਰੂ ਵਾਲੇ। ਹਾਂ, ਉਵੇਂ ਜਿਵੇਂ ਹੀ ਮਤਲਬ ਅਸੀਂ ਇਕੱਠੇ ਨਹੀਂ ਹੋ ਸਕੇ, ਇਸ ਵਾਰ ਸਾਰਾ ਹਲਕਾ ਇੱਕੋ ਗੱਲ ਤੇ ਇਕੱਠਾ ਹੋ ਗਿਆ ਵੀ ਬਾਈ ਡਿੰਪੀ ਦੋ ਵਾਰੀ ਹਾਰ ਚੁੱਕੇ ਹੈ ਔਰ ਵਧੀਆ ਇਨਸਾਨ ਹੈ, ਇਹ ਮਾੜੇ ਬੰਦੇ ਤੋਂ ਅਸੀਂ ਖਹਿੜਾ ਛੁਡਾ ਲਈਏ। ਇਸ ਕਰਕੇ ਸਾਰੇ ਇੱਥੇ ਪਾਰਟੀ ਦਾ ਸਵਾਲ ਹੀ ਨਹੀਂ ਰਿਹਾ। ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਨੇ ਬਹੁਤ ਜ਼ੋਰ ਲਾਇਆ ਔਰ ਬਾਈ ਦੀ ਜਿੰਨੀ ਟੀਮ ਸੀ ਸਾਰੀ ਨਾਲ ਲੱਗ ਕੇ ਚੱਲੀ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਅੱਗੇ ਰੱਖ ਕੇ ਸਾਰਿਆਂ ਨੇ ਬਾਈ ਦੀ ਟੀਮ ਨੇ ਕੰਮ ਕੀਤਾ ਔਰ ਇਹ ਜਿੱਤ ਹਾਸਲ ਹੋਈ ਹੈ।
ਬਹੁਤ ਸਾਰੇ ਮੁੱਦੇ ਸ਼ਹਿਰ ਦੇ ਵੀ ਹੈ, ਪਿੰਡਾਂ ਦੇ ਵੀ ਬੜੇ ਮੁੱਦੇ ਹੈ ਵੀ 2.5 ਸਾਲਾਂ ਦੇ ਵਿੱਚ ਇਹ ਜਿਹੜੇ ਮੁੱਦੇ ਹੈ, ਇਹਨਾਂ ਨੂੰ ਹੱਲ ਕਰਨ ਦੇ ਵਿੱਚ ਬਾਈ ਜੀ ਕਾਮਯਾਬ ਹੋ ਜਾਣਗੇ?
ਦੇਖੋ, ਬਾਈ ਜੀ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ, ਸੁਲਝੇ ਹੋਏ ਇਨਸਾਨ ਹੈ। ਬਾਈ ਜੀ ਦੇ ਸਿਰ ਤੇ ਹੱਥ ਕੇਜਰੀਵਾਲ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਦਾ ਪੂਰੀ ਤਰ੍ਹਾਂ ਸਿਰ ਤੇ ਹੱਥ ਹੈ ਔਰ ਵਾਅਦਾ ਦਵਾਇਆ ਉਹਨਾਂ ਨੇ ਵੀ ਅਸੀਂ ਤੇਰੇ 2.5 ਸਾਲਾਂ 'ਚ 5 ਸਾਲਾਂ ਜਿੰਨੇ ਕੰਮ ਕਰਕੇ ਦੇਵਾਂਗੇ।
ਇੱਕ ਉਹਨਾਂ ਨੇ ਹੋਰ ਵਾਅਦਾ ਕੀਤਾ ਜੀ ਮੁੱਖ ਮੰਤਰੀ ਨੇ, ਤੁਸੀਂ ਜਿੱਤ ਕੇ ਆਓ, ਤੁਹਾਨੂੰ ਕੈਬਨਿਟ ਮੰਤਰੀ ਬਣਾਵਾਂਗੇ।
ਨਹੀਂ, ਇਹਦੇ ਬਾਰੇ ਜੀ ਮੈਂ ਕੋਈ ਐਡਾ ਵੱਡਾ ਬੰਦਾ ਨਹੀਂ ਵੀ ਕੋਈ ਆਪਦਾ ਬਿਆਨ ਦੇ ਸਕਾਂ। ਚੀਜ਼ ਕਿਹਨੂੰ ਨਹੀਂ ਚੰਗੀ ਲੱਗਦੀ, ਸਾਨੂੰ ਤਾਂ ਖੁਸ਼ੀ ਹੋਊਗੀ, ਪਰ ਇਹ ਪਾਰਟੀ ਦਾ ਫੈਸਲਾ ਹੈ, ਪਾਰਟੀ ਨੇ ਲੈਣਾ ਜੀ। ਸਾਡਾ ਕੰਮ ਤਾਂ ਅਸੀਂ ਬਾਈ ਨੂੰ ਵੋਟਾਂ ਪਾ ਕੇ ਜਿਤਾਉਣਾ, ਉਹ ਸਾਰਿਆਂ ਨੇ ਵਾਹ ਲਾ ਕੇ ਜਿਤਾਤਾ ਜੀ।
27 ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਆ, ਇਹ ਕਿਲ੍ਹਾ ਜਿਹੜਾ ਇਸੇ ਤਰ੍ਹਾਂ ਹੀ ਮਜ਼ਬੂਤ ਰਹੂਗਾ? ਤੁਹਾਨੂੰ ਲੱਗਦਾ ਵੀ ਇਸੇ ਤਰ੍ਹਾਂ ਹੀ ਵੀ ਜਿਹੜੀ ਇੱਕ ਵਾਰੀ ਪਹਿਲਾਂ ਇਹ ਅਕਾਲੀ ਦਲ ਕੋਲੇ ਸੀ ਗਿੱਦੜਬਾਹਾ, ਫਿਰ ਰਾਜੇ ਵੜਿੰਗ ਨੇ ਉਹਨਾਂ ਦਾ ਗੜ੍ਹ ਪੱਟਤਾ, ਹੁਣ ਬਾਈ ਜੀ ਨੇ ਪੱਟਤਾ, ਤੇ ਲੰਬੇ ਸਮੇਂ ਵਾਸਤੇ ਲੱਗਦਾ ਤੁਹਾਨੂੰ ਵੀ ਲੰਬੇ ਸਮੇਂ ਵਾਸਤੇ?
ਸਾਨੂੰ ਨਹੀਂ ਲੱਗਦਾ ਜੀ, ਜਿਵੇਂ ਸਾਡੇ ਪਾਰਟੀ ਵਰਕਰਾਂ 'ਚ ਉਤਸ਼ਾਹ ਵੀ ਅਸੀਂ ਕਿਸੇ ਦਾ ਹੁਣ ਹੱਥ ਪੈਣ ਦੇਵਾਂਗੇ ਜੀ ਹੋਰ। ਬਾਕੀ ਜੇ ਇੰਨਾ ਚਿਰ ਪਹਿਲਾਂ ਕਹਿਣਾ, ਇਹ ਹੰਕਾਰ ਵਾਲੀ ਗੱਲ ਹੈ। ਬੜੇ ਕੰਮ ਕਰਾਂਗੇ, ਜੇ ਲੋਕਾਂ ਦੇ ਕੰਮ, ਸਾਡੇ ਕੰਮ ਕਰਨ ਤੋਂ ਲੋਕ ਸੰਤੁਸ਼ਟ ਹੋਣਗੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਵੀ ਦੁਬਾਰਾ ਅਸੀਂ ਕਿਸੇ ਨੂੰ ਇੱਥੇ ਐਂਟਰੀ ਕਰਨ ਦੇਵਾਂਗੇ ਜੀ।
Thank you.
ਠੀਕ।
ਨਹੀਂ ਹੋਇਆ, ਬਹੁਤ ਤਗੜਾ ਲੀਡਰ ਬਣਾ ਬੈਠਾ ਸੀ। ਹਾਂ, ਉੱਠ ਕੇ ਗਾਂਹ ਨਹੀਂ ਹੋਇਆ।